ਜਪਨਾਰਸ ਤੋਂ 29 ਸਾਲ ਦਾ ਮਾਪਿਆਂ ਦਾ ਜਵਾਨ ਪੁੱਤ ਅਮਰੀਕਾ ਦੇ ਵਿੱਚ ਕਈ ਸਾਲਾਂ ਤੋਂ ਸੀ ਵਰਕ ਪਰਮਿਟ ਤੇ ਹੀ ਉਸਨੂੰ ਵਿਦੇਸ਼ ਭੇਜਿਆ ਗਿਆ ਸੀ ਅਤੇ ਹੁਣ ਜਦੋਂ ਪਰਿਵਾਰਿਕ ਮੈਂਬਰ ਰੋਜ਼ ਦੇ ਨਾਲ ਹੱਸ ਖੇਡ ਕੇ ਵੀਡੀਓ ਕਾਲ ਤੇ ਵਿਆਹ ਦੀਆਂ ਗੱਲਾਂ ਕਰ ਰਹੇ ਸੀ ਤਾਂ ਇਹਨਾਂ ਨੂੰ ਉਸ ਤੋਂ ਪਹਿਲਾਂ ਪਤਾ ਚੱਲਦਾ ਕਿ ਮੁੰਡੇ ਦੀ ਜਾਨ ਹੀ ਚਲੀ ਗਈ ਫਸਦਾ ਖੇਡਦਾ ਇਹ ਪੁੱਤ ਆਪਣੇ ਮਾਪਿਆਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਨਹੀਂ ਪਤਾ ਸੀ ਕਿ ਇਹੋ ਜਹੀ ਅਨਹੋਣੀ ਇਸ ਪਰਿਵਾਰ ਦੇ ਨਾਲ ਹੋ ਜਾਣੀ ਹੈ ਬੀਤੇ ਕਈ ਸਾਲਾਂ ਤੋਂ ਉਹ ਵਿਦੇਸ਼ ਦੇ ਵਿੱਚ ਹੀ ਰਹਿ ਰਿਹਾ ਸੀ ਅਤੇ ਹੁਣ ਜਦੋਂ ਮਾਪਿਆਂ ਨੇ ਉਸ ਨੂੰ ਮਿਲਣ ਦੀ ਖਾਸ ਚਾਗੀ ਸੀ ਵਿਆਹ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸਨ ਤਾਂ ਐਸੇ ਦੌਰਾਨ ਹੀ ਮੁੰਡੇ ਨੂੰ ਅਟੈਕ ਆਂਦਾ ਹੈ ਤੇ ਉਹ ਦੁਨੀਆ ਤੋਂ ਚਲ ਬਸਦਾ ਹੈ ਪਿਤਾ ਦੇ ਵੱਲੋਂ ਦੱਸਿਆ ਗਿਆ ਜਿਨ੍ਹਾਂ ਦਾ ਨਾਮ ਰਗੂਵੀਰ ਸਿੰਘ ਹੈ ਕਿ ਪੁੱਤ ਗੁਰਪੇਜ ਨੂੰ 2015 ਦੇ ਵਿੱਚ ਕੈਲੀਫੋਰਨੀਆ ਭੇਜਿਆ ਗਿਆ ਸੀ ਬਹੁਤ ਹੀ ਜ਼ਿਆਦਾ ਹੋਣ ਹਰ ਅਤੇ ਹੁਸ਼ਿਆਰ ਹੋਣ ਦੇ ਨਾਲ-ਨਾਲ ਉਹ ਚੰਗੇ ਸੁਭਾਅ ਦਾ ਮਾਲਕ ਸੀ ਬਜ਼ੁਰਗਾਂ ਦੇ ਨਾਲ ਹੱਸ ਕੇ ਗੱਲਬਾਤ ਕਰਦਾ ਸੀ ਅਤੇ ਹਮੇਸ਼ਾ ਖੁਸ਼ ਰਹਿੰਦਾ ਸੀ ਬੀਤੇ ਦਿਨ ਵੀ ਆਏ ਵੀਡੀਓ ਕਾਲ ਦੇ ਵਿੱਚ ਉਹ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ ਅਤੇ ਵਿਆਹ ਦੀਆਂ ਤਿਆਰੀਆਂ ਦੀ ਗੱਲ ਕੀਤੀ ਜਾ ਰਹੀ ਸੀ ਨਹੀਂ ਪਤਾ ਸੀ ਕਿ ਇਸ ਪੁੱਤ ਦੇ ਨਾਲ ਅਜਿਹੀ ਅਨਹੋਣੀ ਘਟਨਾ ਵਾਪਰ ਜਾਣੀ ਹੈ ਜਿਸ ਦੇ ਕਾਰਨ ਅੱਜ ਰੋਂਦਾ ਕੁਰਲਾਂਦਾ ਪਰਿਵਾਰ ਆਖਰੀ ਵੀਡੀਓ ਕਾਲ ਦੀਆਂ ਫੋਟੋਆਂ ਦਿਖਾ ਦਿਖਾ ਕੇ ਰੋ ਰਿਹਾ ਹੈ ਪਿਤਾ ਦੇ ਹਾਲਾਤ ਦੇਖੇ ਨਹੀਂ ਜਾਂਦੇ ਜਿਸ ਨੇ ਆਪਣੇ ਜਵਾਨ ਵੱਡੇ ਪੁੱਤ ਨੂੰ ਖੋ ਦਿੱਤਾ ਜਿਸ ਦਾ ਨਾਮ ਗੁਰਪ੍ਰੀਤ ਸਿੰਘ ਉਮਰ ਮਹਿਜ਼ 29 ਸਾਲ ਦੀ ਸੀ ਜੀ ਆਪ ਦੁੱਪੇ ਸ਼ੌਕ ਨਾ ਕੋਈ ਅਖੀਰੀ ਵਾਰ ਜਦੋਂ ਬੈਠੇ ਨਾ ਗੱਲ ਹੋਈ ਐ ਕਿ ਕਿਸ ਤਰ੍ਹਾਂ ਦਾ ਕੁਰਸੀ ਦਾ ਕੀ ਗੱਲ ਹੋਈ ਸੀ 3 4 3 ਲਾਡੋ ਇੱਡਾ ਤੇ ਸਪਾਈ ਮੈਂ ਕਰੀਦਾ ਲਾਉਂਗਾ ਬੇ ਕੋ ਵੀਰ ਦੇ ਵਿਆਹ ਤੇ ਨਹੀਂ ਆਉਣਾ ਉਹ ਵਿਆਹ ਤੁਸੀਂ ਕਰ ਲਓ ਮੈਂ ਆਪਣੀ ਪੈਂਟ ਮੈਂ ਕਰੂਗਾ ਅੰਗਰੇਜ਼ਾਂ ਨਾਲ

ਬਾਣਾ ਬੇਟਾ ਪਹੁੰਚਿਆ ਛੋਟਾ ਬੇਟਾ ਗਿਆ ਮਰਾਤੀ ਕੈਨੇਡਾ ਗਿਆ ਕਨੇਡਾ ਤੋਂ ਮਰ ਕਾ ਗਿਆ ਉਹ ਐਂਟਾ ਦੇ ਪਹਿਲਾ ਪਹੁੰਚਿਆ ਉੱਥੇ ਉੱਥੇ ਆਡੀ ਫੈਮਲੀ ਪਰ ਬੜੀ ਹੈ ਕਿਤੇ ਹੋਰ ਜੀ ਵੀ ਹੈਗੇ ਫੋਰ ਸਲਾ ਕਰਕੇ ਮੈਂ ਉਹਦੇ ਪੇਪਰ ਵਰਕ ਉਹਦੇ ਨਾਲ ਗਵਾਜ ਕੇ ਜਦ ਕਿ ਗੱਡੀ ਦਾ ਜਦ ਅਕਸੀਡੈਂਟ ਹੋ ਗਿਆ ਨਾ ਉਹਦੇ ਕਰਕੇ ਫਿਰ अच्छा। तो सलाह करके तो सबके किता हो सकता है बड़ा कि नाम सुखदेव है बड़ा कि लगता है मेरा पति तो एक तरह किस तरह पता नहीं कि है एक तो जंदन हो गया फोन आया था मैं भी कॉल नहीं चुका पर ना पता कितनी तो है मैं कहा तू आजा तो तेरा व्याह करिए मैं तो ना पापा मैं आ जाऊंगा ਮੇਰੇ ਟੈਡੀ ਨੂੰ ਆਖੋ ਮੈਨੂੰ ਚੁੱਟੀ ਦਿਵਾਵੇ ਤੇ ਮੈਂ ਜਾਣਾ ਨੂੰ ਬਦਲਾਸਾ ਕਿਹਾ ਮੈਂ ਕਿੰਨੀ ਗੁੱਸਾ ਆਉਂਦਾ ਤੇ ਉਸ ਤੋਂ ਬਾਅਦ ਬਹੁਤਾ ਜਰ ਮੈਂ ਗੱਲ ਨਹੀਂ ਕਰ ਸਕਦਾ ਉਹ ਮਾਰਿੰਦਾ ਹਾਂ ਬਤਨਾ ਬਤਾਂ ਕਰਕੇ ਮਾਦੀ ਮਾਤਾ ਨੂੰ ਬੜਾ ਹੱਸਦਾ ਬੜਾ ਪਾਪਾ ਦੀ ਤਗੜਾ ਆ ਜੇ ਠੀਕ ਕਰਨਾ ਕੀਤੀ ਹਾਂ ਮੈਂ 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 ਮਾਂ ਬਿਓਰ ਕੋਲ ਗਿਆ ਮੈਂ ਚਲੇ ਜਾਣਾ ਤੇ ਕੋਈ ਹੋਣਾ ਵਿਆਹ ਤੁਹਾਡੇ ਹੋ ਜਾਵੇ ਉਹ ਕਿਹਾ ਨਹੀਂ ਉਹ ਨਹੀਂ ਦੰਦਾ ਮੈਂ ਆ ਜਾਣਾ ਮੇਰਾ ਘਟ ਚੁਣ ਉਸ ਤੋਂ ਬਾਅਦ ਹਲਤ ਰਿਹਾ ਹਾ ਉਸ ਤੋਂ ਮੈਂ ਕਿਸੇ ਦਾ ਤਾਂ ਕੋਈ ਤੋਂ ਨਹੀਂ ਸੁਣਿਆ ਕੰਦਾ ਕੰਮ ਲੱਗਾ ਇਸ ਬਿਸਤਰੀ ਦਾ ਮੈਨੂੰ ਲੱਗਿਆ ਤਾਂ ਬਹੁਤ ਚੰਗਾ ਬੱਚਾ ਆਪਣੇ ਤੋਂ ਨਕੜ ਆਇਆ ਉਹ ਤਾਂ ਕੰਮੀ ਹੈ ਮਨੋਦਨ ਕੀ ਮੇਰੇ ਪਾਸ ਸਰ ਦਾ ਤੁਹਾਡਾ ਜਿਹੜਾ ਜਪਾੜੇ ਤੇ ਨਹੀਂ ਰਿਹਾਹੀਂ ਪੱਠਾ ਹੀ ਘਰ ਤੋਂ ਆ ਲੋਕਾਂ ਦੇ ਜਿੱਥੇ ਸਸਤਾ ਖਰੀਦ ਆਇਆ ਤੁਹਾਨੂੰ ਵੀ ਬੈਠੋ ਕਮਰਾ ਅਸਲੀ ਗਾ ਕੈਨੇਡਾ ਉਹ ਉਹਨ ਗਿਆ ਉਹ ਤੇ ਪਹੁੰਚ ਗਿਆ ਚਲੋ ਡੋ ਅੱਥੋਂ ਡਿਸੀਜਨ ਲੈਣਗੇ ਰਿਸ਼ਤੇਦਾਰ ਵੀ ਉੱਥੇ ਹੋ ਗਏ ਜਿਨ੍ਹਾਂ ਨੇ ਉਹਨੂੰ ਸੰਭੇ ਹੋਇਆ ਕੋ ਲੋੜੀ ਕਰ ਰਹੇ ਤੇ ਕਿਸ ਨੇ ਆਉਂਦਾ ਇਹ ਸਭੀ ਸਾਰੀ ਗੱਲਾਂ ਦੀ ਕੋਸ਼ਿਸ਼ ਮੈਂ ਦੱਸਣ ਜੋ ਕੋਈ ਅਜੇ ਲੇਕੋ ਸਾਨੂੰ ਪਤਾ ਹੀ ਨਹੀਂਗਾ ਤੇ ਹੁਣ ਉਹਨੇ ਦੱਸਣਾ ਤੇ ਅਸੀਂ ਅਰੇ ਦੱਸਣਾ ਅਗਲਾ ਪ੍ਰੋਗਰਾਮ ਤੋਂ ਹੁਣ ਆਸ ਤੇ ਡਾਇਰੈਕਟ ਸਾਡੇ ਪ੍ਰਿੰਟ ਦੇ ਇੱਕ ਦੂਸਰੇ ਦੀ ਮੌਤ ਹੋਇਆ ਕਰਕੇ ਕਿਸ ਤਰ੍ਹਾਂ ਦਾ ਬਚਾ ਬੜਾਈ ਹੌਨਾਰ ਖੁਸ਼ਦਿਲ ਮિજાਜ ਦਾ ਔਰ ਲੜਕਾ ਸੀ ਗੁਰਪ੍ਰੇਤ ਸਿੰਘ ਔਰ ਇੱਕ ਵਧੀਆ ਸਕੂਲ ਦਾ ਪੜਿਆ ਹੋਇਆ ਬੱਚਾ ਜੋ ਰੋਜੀ ਰੋਟੀ ਕਮਾਉਣ ਦੇ ਲਈ ਵਰਕ ਪਰਮਿਟ ਤੇ ਅਮਰੀਕਾ ਗਿਆ ਸੀ 2015 ਦੇ ਵਿੱਚ ਔਰ ਉੱਥੇ ਆਪਣਾ ਕੰਮਕਾਰ ਵਧੀਆ ਚਲਾਉਂਦਾ ਪਿਆ ਸੀ ਵਿੱਚ ਕਿਤੇ ਇੱਕ ਛੱਟ ਚੋਟ ਉਹਦੇ ਲੱਗ ਗਈ ਸੀ ਪਰ ਉਹ 60 ਚੋੜ ਤੋਂ ਵੀ ਉੱਭਰ ਆਇਆ ਸੀ ਬਾਅਦ ਚ ਆ ਹੁਣ 7 ਤਰੀਕ ਨੂੰ ਤੋਂ ਪਹਿਲਾਂ 5 ਤਰੀਕ ਨੂੰ ਫੋਨ ਆਇਆ ਜਿਹੜਾ ਲਾਸਟ ਪਰਿਵਾਰ ਨੂੰ ਕਿ ਉਹ ਬਿਮਾਰ ਹੋਇਆ ਤੇ 7 ਤਰੀਕ ਨੂੰ ਜਿਹੜਾ ਲਾਸਟ ਪਤਾ ਚੱਲਿਆ ਕਿ ਉਹਦੀ ਡੈਥ ਹੋ ਗਈ ਹੈ ਅਟੈਕ ਦੇ ਨਾਲ ਤੇ ਬੜੀ ਦੁਖਦਾਈ ਘਟਨਾ ਹੋਈ ਹੈ ਪਰਿਵਾਰ ਲਈ ਹਸੈਨ ਘਟਨਾ ਹੈ ਨਹੀਂ ਸਹਿਆ ਜਾਗਬਾ ਔਰ ਬੱਚੇ ਅਸੀਂ ਬਾਹਰ ਭੇਜਨੇ ਆ ਕਮਾਈਆਂ ਕਰਨ ਵਾਸਤੇ ਪਰ ਜਦੋਂ ਵਾਪਸ ਨਹੀਂ ਮੁੜਦੇ ਤੇ ਇਹ ਬੜਾ ਵੱਡਾ ਘਟਾ ਹੈ ਇਹ ਸਰਕਾਰਾਂ ਨੂੰ ਵੀ ਸਾਡੀਆਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਨੂੰ ਇੱਧਰ ਰੋਜ਼ਗਾਰ ਦਿੱਤਾ ਜਾਏ ਤਾਂ ਜੋ ਸਾਡੇ ਬੱਚੇ ਵਿਦੇਸ਼ਾਂ ਚ ਜਾ ਕੇ ਇਹੋ ਜੀਆਂ ਨਾ ਸ਼িকার ਹੋਣ ਘਟਣਾ ਵਾਤਾ